ਆਪਣਾ ਆ ਗਿਆ ਪਰਪਲ ਕਲਰ, ਜੋ ਕਿ ਅੱਜ ਕੱਲ ਬੜਾ ਚੱਲ ਰਿਹਾ ਇਹ ਕਲਰ ਵੀ। ਇੱਕ ਆਪਣਾ ਆ ਗਿਆ ਸਕਾਈ ਕਲਰ, ਫਰੋਜੀ ਕਲਰ ਕਹਿੰਦੇ ਨੇ ਜਿਹਨੂੰ। ਸਤਿ ਸ਼੍ਰੀ ਅਕਾਲ ਜੀ, ਮੈਂ Rita, Rita cloth house channel ਤੋਂ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਆਪਣੇ ਆਪ ਲਈ, ਤੁਹਾਡੇ ਲਈ ਮੈਂ ਕਾਟਨ ਦੇ ਸੂਟਾਂ ਦੀ ਵੈਰਾਈਟੀ ਲੈ ਕੇ ਆਈ ਹਾਂ। ਤੁਹਾਨੂੰ ਸੋਹਣੇ ਸੋਹਣੇ ਕਾਟਨ ਦੇ ਸੂਟਾਂ ਦੀ ਵੈਰਾਈਟੀ ਦਵਾਂਗੀ। ਪਹਿਲਾਂ ਆਪਾਂ ਨੇ ਮਸਲੀਨ ਦੇ ਕਾਟਨ ਦੇ ਸੂਟ ਦਿੱਤੇ ਸੀਗੇ, ਇਸ ਵਾਰੀ ਆਪਾਂ ਕਾਟਨ ਦੇ ਸੂਟ, ਬਿਲਕੁਲ ਪਿਓਰ ਕਾਟਨ ਦੇ ਸੂਟਾਂ ਦੀ ਵੈਰਾਈਟੀ ਲੈ ਕੇ ਆਏ ਹਾਂ। ਚਲੋ ਵੀ ਸਮਾਂ ਨਾ ਬਰਬਾਦ ਕਰਦੇ ਹੋਏ ਆਪਾਂ ਆਪਣੀ ਵੀਡੀਓ ਤੇ ਚੱਲੀਏ। ਇਹ ਹੈ ਪਹਿਲੀ ਆਈਟਮ ਆਪਣੀ ਕਾਟਨ ਦੇ ਵਿੱਚ, ਬਹੁਤ ਸੋਹਣਾ ਪੱਤੀਆਂ ਵਾਲਾ ਸੂਟ ਹੈ। ਦੇਖੋ, ਕਾਟਨ ਦੇ ਵਿੱਚ ਹੀ ਹੈ ਤੇ ਐਵੀਟੈਕਸ ਦਾ ਕਾਟਨ ਦਾ ਸੂਟ ਹੈ ਆਪਣਾ। ਇਹ ਤੁਹਾਨੂੰ 5 ਮੀਟਰ ਇਹਦੀ ਕੱਟ ਮਿਲੂਗੀ। ਇਹਦੇ ਵਿੱਚ ਬਹੁਤ ਸੋਹਣੇ ਸੋਹਣੇ ਕਲਰ ਮਿਲਣਗੇ ਤੁਹਾਨੂੰ। ਇਹ ਦੇਖੋ ਜੀ, ਪਿੰਕ ਕਲਰ ਆ ਗਿਆ, ਰਾਮਾ ਗ੍ਰੀਨ ਕਲਰ ਆ ਗਿਆ ਆਪਣੇ ਕੋਲ ਅਤੇ ਗ੍ਰੇ ਕਲਰ ਆ ਗਿਆ। ਇਹ ਕਾਟਨ ਗਰਮੀ ਲਈ ਤੋਹਫਾ ਹੀ ਹੈ ਇੱਕ ਸੂਟ ਜਿਹੜੇ ਨੇ ਬਹੁਤ ਸੋਹਣੇ, ਠੰਡੇ, ਬਿਨਾਂ ਪ੍ਰੈਸ ਤੋਂ ਵੀ ਪਾਏ ਜਾ ਸਕਦੇ ਨੇ। ਕੋਈ ਵਲਾਂ ਦੀ ਕੋਈ ਟੈਨਸ਼ਨ ਨਹੀਂ ਵੀ ਹਾਂ ਵੀ ਰੋਜ਼ ਪ੍ਰੈਸ ਕਰਨੀ ਪੈਂਦੀ ਹੈ। ਬਹੁਤ ਵਧੀਆ ਚੀਜ਼ ਹੈ, ਪਿਓਰ ਕਾਟਨ ਦਾ ਕੱਪੜਾ ਹੈ। ਦੇਖੋ, ਬਹੁਤ ਅੱਛੀ ਵੈਰਾਈਟੀ ਹੈ। ਰੇਟ ਤੁਹਾਨੂੰ ਇਹਨਾਂ ਦੇ 4-400 ਰੁਪਏ ਤੁਹਾਨੂੰ ਇੱਕ ਸੂਟ ਦੀ 5 ਮੀਟਰ ਕੱਟ ਦੀ ਰੇਟ ਪਏਗਾ। ਆਲ ਇੰਡੀਆ ਡਿਲੀਵਰੀ ਆਪਣੀ ਫ੍ਰੀ ਹੈ। ਹਾਂਜੀ, ਚਲੋ ਜੀ, ਦੂਸਰੀ ਆਈਟਮ ਤੇ ਚੱਲਦੇ ਹਾਂ ਹੁਣ ਆਪਾਂ। ਇਹ ਦੇਖੋ ਜੀ, ਇੱਕ ਪ੍ਰਿੰਟ ਆਪਣਾ ਇਹ ਆ ਗਿਆ। ਇਹ ਵੀ ਕਾਟਨ ਪ੍ਰਿੰਟ ਦੇ ਵਿੱਚ ਹੈ। ਬਹੁਤ ਸੋਹਣਾ Girlish Suits ਹੈ, ਪਿਓਰ ਕਾਟਨ ਦਾ ਸੂਟ ਹੈ। ਫੈਬਰਿਕ ਬਹੁਤ ਸੋਹਣਾ ਹੈ। ਇਹਦੇ ਵਿੱਚ ਤੁਹਾਨੂੰ ਕਲਰ, ਡਿਜ਼ਾਈਨ, ਰੰਗ ਬਹੁਤ ਸੋਹਣੇ ਸੋਹਣੇ ਮਿਲ ਜਾਣਗੇ। ਅਸੀਂ ਤੁਹਾਨੂੰ ਵਧੀਆ ਤੋਂ ਵਧੀਆ ਵੈਰਾਈਟੀ ਦਿਖਾਵਾਂਗੇ। ਓਨਲੀ 400 ਰੁਪਏ ਦੇ ਵਿੱਚ, ਸਿਰਫ 400 ਦੇ ਵਿੱਚ। ਪਿੰਕ ਕਲਰ ਆ ਗਿਆ, ਬਲੂ ਕਲਰ ਆ ਗਿਆ ਤੇ ਦੋ ਕਲਰ ਨੇ ਆਪਣੇ ਕੋਲ ਅਵੇਲੇਬਲ। 5 ਮੀਟਰ ਕੱਟ ਕੱਟੀ ਜਾਊਗੀ, ਜਿੱਥੇ ਮਰਜ਼ੀ ਮੰਗਵਾ ਸਕਦੇ ਹੋ ਆਲ ਇੰਡੀਆ ਵਿੱਚ ਤੁਸੀਂ। ਚਲੋ ਜੀ, ਦੂਸਰੀ ਆਈਟਮ ਤੇ ਚੱਲਦੇ ਆਪਾਂ। ਇਹ ਆ ਗਿਆ ਆਪਣਾ ਡਾਟ ਵਾਲਾ ਪ੍ਰਿੰਟ, ਇਹ ਵੀ ਬੜਾ ਚੱਲ ਰਿਹਾ ਹੈ ਅੱਜ ਕੱਲ। ਇਹ ਦੇਖੋ, ਪਿਓਰ ਕਾਟਨ ਦੇ ਸੂਟ ਨੇ ਜੀ, ਬਿਲਕੁਲ ਹੀ ਪਿਓਰ ਕਾਟਨ ਦੇ, ਕਾਟਨ ਕੈਂਡੀ ਦਾ ਮਾਲ ਹੈ ਜੀ, ਬਹੁਤ ਸੋਹਣਾ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਇਹ ਪਿਆਰਾ ਜਿਹਾ ਗ੍ਰੇ ਕਲਰ ਹੈ ਆਪਣਾ। ਆਪਣਾ ਆ ਗਿਆ ਪਰਪਲ ਕਲਰ, ਜੋ ਕਿ ਅੱਜ ਕੱਲ ਬੜਾ ਚੱਲ ਰਿਹਾ ਇਹ ਕਲਰ ਵੀ। ਇਹ ਆਪਣਾ ਆ ਗਿਆ ਯੈਲੋ ਕਲਰ।
ਇਹ ਦੇਖੋ ਜੀ, ਯੈਲੋ ਕਲਰ, ਕੱਟ ਤੁਹਾਨੂੰ ਪੂਰੀ ਮਿਲੂਗੀ 5 ਮੀਟਰ। ਬਹੁਤ ਸੋਹਣਾ ਕਾਟਨ ਦਾ ਹੀ ਕੱਪੜਾ ਹੈ। ਦੇਖੋ, ਬਹੁਤ ਸੋਹਣੀ ਚੀਜ਼ ਹੈ। ਸਾਰੇ ਦੇ ਰੇਟ 400 ਨੇ ਜੀ। ਚਲੋ ਜੀ, ਨੈਕਸਟ ਆਈਟਮ ਤੇ ਚੱਲਦੇ ਹਾਂ। ਨਿੱਕੀ ਬੂਟੀ ਦਾ ਸੂਟ, ਬਹੁਤ ਸੋਹਣੀ ਨਿੱਕੀ ਬੂਟੀ ਹੈ, ਸ਼ਾਨਦਾਰ, ਕੋਈ ਪ੍ਰਿੰਟ ਦੀ ਪ੍ਰੋਬਲਮ ਨਹੀਂ। ਬਹੁਤ ਸੋਹਣਾ ਸੂਟ ਹੈ, ਡਿਜ਼ਾਈਨ ਵੀ ਬੜਾ ਪਿਆਰਾ ਹੈ ਇਹਦਾ। ਸੂਟ ਬਣ ਕੇ ਗੈਟਅਪ ਵੀ ਬਹੁਤ ਸੋਹਣਾ ਆਂਦਾ ਹੈ। ਇਸ ਤੇ ਲੈਸਿੰਗ ਵਗੈਰਾ ਕਰਵਾ ਕੇ ਹੋਰ ਵੀ ਤੁਸੀਂ ਵਧੀਆ ਤਰੀਕੇ ਨਾਲ ਇਹਨੂੰ ਤਿਆਰ ਕਰਵਾ ਸਕਦੇ ਹੋ। ਇੱਕ ਆਪਣਾ ਆ ਗਿਆ ਸਕਾਈ ਕਲਰ, ਫਰੋਜੀ ਕਲਰ ਕਹਿੰਦੇ ਨੇ ਜਿਹਨੂੰ। ਦੇਖੋ ਕਿੰਨੇ ਸੋਹਣੇ ਸੋਹਣੇ ਰੰਗ ਨੇ। ਗ੍ਰੀਨ ਰੰਗ ਆਪਣਾ ਪਿਆਰਾ ਜਿਹਾ ਕਲਰ ਆ ਗਿਆ ਗ੍ਰੀਨ, ਹਰੇ ਰੰਗ ਦਾ। ਫਿਰ ਆਪਣਾ ਰੰਗ ਆ ਗਿਆ ਫਰੋਜੀ। ਇਸ ਤੋਂ ਬਾਅਦ ਆਪਣਾ ਰੰਗ ਆ ਗਿਆ ਯੈਲੋ ਕਲਰ, ਇਹਦੇ ਵਿੱਚ ਪੀਲਾ ਰੰਗ ਆ ਗਿਆ। ਇੱਕ ਕਲਰ ਹੋਰ ਦਵਾਂਗੇ, ਪਿੰਕ ਕਲਰ। ਇਹਦੇ ਵਿੱਚ ਤਿੰਨ ਕਲਰ, ਚਾਰ ਕਲਰ ਆ ਗਏ। ਇੱਕ ਤੋਂ ਇੱਕ ਸੋਹਣੇ ਸੋਹਣੇ ਰੰਗ ਨੇ। ਸਕਰੀਨ ਤੇ ਆਪਣਾ ਨੰਬਰ ਆ ਰਿਹਾ ਹੈ, ਤੁਸੀਂ ਬੁੱਕ ਕਰਾ ਸਕਦੇ ਹੋ। ਸਿਰਫ ਆਪਾਂ ਨੂੰ 400 ਰੁਪਏ ਦਾ ਸੂਟ ਪਊਗਾ। 5 ਮੀਟਰ ਦੀ ਕੱਟ ਦੇ ਵਿੱਚ ਤੁਹਾਨੂੰ ਸੂਟ ਮਿਲੂਗਾ। ਇੱਕ ਤੁਹਾਨੂੰ ਦਿਖਾਉਂਦੇ ਆ ਜੀ ਇਸ ਤੋਂ ਅਗਲੀ ਆਈਟਮ ਆਪਣੀ ਚੈੱਕ ਵਾਲੀ। ਚੈੱਕ ਵਾਲੇ ਸੂਟਾਂ ਦੀ ਵੀ ਬੜੀ ਡਿਮਾਂਡ ਰਹਿੰਦੀ ਹੈਗੀ। ਆ ਗਏ ਆਪਣੇ ਕਾਟਨ, ਪਿਓਰ ਕਾਟਨ ਦੇ ਵਿੱਚ ਚੈੱਕ ਵਾਲੇ ਸੂਟ। ਮੇਰੀ ਕੋਸ਼ਿਸ਼ ਰਹਿੰਦੀ ਹੈ ਵੀ ਅਸੀਂ ਤੁਹਾਨੂੰ ਸਹੀ ਰੇਟਾਂ ਵਿੱਚ, ਸਸਤੇ ਤੋਂ ਸਸਤੇ ਰੇਟਾਂ ਵਿੱਚ ਕਾਟਨ ਦੇ ਸੂਟ ਦਈਏ, ਪਿਓਰ ਕਾਟਨ ਦੇ ਸੂਟ ਦਈਏ। ਆ ਦੇਖੋ ਜੀ, ਚੈੱਕ ਦੇ ਵਿੱਚ ਆ ਗਿਆ ਆਪਣਾ ਗ੍ਰੀਨ ਕਲਰ, ਬਹੁਤ ਸੋਹਣਾ ਗ੍ਰੀਨ ਰੰਗ ਹੈ। ਇਹ ਆ ਗਿਆ ਜੀ ਆਪਣਾ ਸਕਾਈ ਕਲਰ, ਦੇਖੋ। ਇਹ ਆ ਗਿਆ ਆਪਣਾ orange colour। ਇਹਦੇ ਵਿੱਚ ਤਿੰਨ ਕਲਰ ਹੈਗੇ ਨੇ। ਬਹੁਤ ਸੋਹਣੀ ਵੈਰਾਈਟੀ ਹੈ। ਹਾਂਜੀ, ਜਿਹੜਾ ਵੀ ਇਹਨਾਂ ਚੋਂ ਕੋਈ ਸੂਟ ਪਸੰਦ ਹੈ ਤੁਹਾਨੂੰ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਨੂੰ ਕਾਲ ਕਰ ਸਕਦੇ ਹੋ ਜਾਂ WhatsApp ਕਰ ਸਕਦੇ ਹੋ। ਤੁਹਾਨੂੰ ਕੋਈ ਵੀ ਸੂਟ 400 ਦਾ ਪਊਗਾ, ਇਹਦੀ ਡਿਲੀਵਰੀ ਫ੍ਰੀ ਹੈ ਤੁਹਾਨੂੰ ਆਲ ਇੰਡੀਆ ਦੇ ਵਿੱਚ। ਬਾਹਰੋਂ ਮੰਗਾਉਣਾ ਤਾਂ ਉਸ ਦੀ ਡਿਲੀਵਰੀ ਅੱਡ ਹੈ, ਉਹ ਤੁਹਾਨੂੰ ਪਤਾ ਹੀ ਹੈ। ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਅਤੇ ਸਬਸਕ੍ਰਾਈਬ ਕਰੋ।